108 ਸਾਲ ਬਾਅਦ ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਰਾਹੂ ਦੇ ਨਾਲ ਨਾਲ ਮਿਲੇਗਾ ਸ਼ੁੱਕਰ ਦੇਵ ਦਾ ਆਸ਼ੀਰਵਾਦ, ਜਿਸ ਨਾਲ ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਮਿਲ ਸਕਦੀ ਹੈ ਅਪਾਰ ਧਨ ਦੌਲਤ। ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਮਿਲੇਗੀ ਵੱਡੀ ਸਫਲਤਾ, ਜਿਸ ਨਾਲ ਇਹਨਾਂ ਦੇ ਘਰ ਰੌਣਕਾਂ ਲੱਗੀਆਂ ਰਹਿਣਗੀਆਂ। ਸ਼ੁੱਕਰ ਦੇਵ ਤੇ ਰਾਹੂ ਇਹਨਾਂ ਪੰਜ ਹੀ ਰਾਸ਼ੀਆਂ ਵਿੱਚ ਨਾਲ ਆਉਣ ਨਾਲ ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਅਚਾਨਕ ਧਨ ਲਾਭ ਦੇ ਨਾਲ ਨਾਲ ਕਾਰੋਬਾਰ ਤੇ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ। ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਸੁੱਖ ਸਮਰਿੱਧੀ ਦੇ ਨਾਲ ਨਾਲ ਮਾਨਸਿਕ ਸ਼ਾਂਤੀ ਵੀ ਮਿਲੇਗੀ ਤੇ ਇਹ ਸਮਾਜ ਵਿੱਚ ਆਪਣਾ ਵੱਡਾ ਨਾਮ ਬਣਾ ਸਕਦੇ ਹਨ, ਜਿਸ ਨਾਲ ਇਹਨਾਂ ਦੇ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵ ਲਿਖੋ, ਤਾਂ ਜੋ ਸ਼ਨੀ ਦੇਵ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣ। ਸ਼ੁੱਕਰ ਦੇਵ ਤੇ ਰਾਹੂ ਗ੍ਰਹਿ ਦੀ ਕਿਰਪਾ ਹੋਣ ਕਰਕੇ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸ਼ੁਭ ਫਲ ਮਿਲਣੇ ਸ਼ੁਰੂ ਹੋ ਜਾਣਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀ ਦੇਵ ਲਿਖੋ, ਤਾਂ ਜੋ ਸ਼ਨੀ ਦੇਵ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣ। ਸ਼ੁੱਕਰ ਦੇਵ ਤੇ ਰਾਹੂ ਗ੍ਰਹਿ ਦੀ ਕਿਰਪਾ ਹੋਣ ਕਰਕੇ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸ਼ੁਭ ਫਲ ਮਿਲਣੇ ਸ਼ੁਰੂ ਹੋ ਜਾਣਗੇ, ਜਿਸ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਅ ਆ ਸਕਦੇ ਹਨ। ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਆਪਣੀ ਕਿਸਮਤ ਦਾ ਪੂਰਾ ਸਾਥ ਮਿਲਣ ਵਾਲਾ ਹੈ। ਦੋਸਤੋ, ਜੇਕਰ ਤੁਸੀਂ ਹਜੇ ਤੱਕ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਜੀ ਦੋਸਤੋ, ਸ਼ੁੱਕਰ ਦੇਵ ਦੀ ਕਿਰਪਾ ਨਾਲ ਬੰਦੇ ਨੂੰ ਧਨ ਦੌਲਤ, ਪਿਆਰ, ਵਿਆਹ ਦਾ ਸੁੱਖ ਤੇ ਕਲਾਕਾਰੀ ਮਿਲਦੀ ਹੈ, ਜਿਸ ਨਾਲ ਬੰਦਾ ਇਹ ਸਭ ਚੀਜ਼ਾਂ ਸ਼ੁੱਕਰ ਦੇਵ ਦੀ ਕਿਰਪਾ ਨਾਲ ਪਾ ਸਕਦਾ ਹੈ। ਪਰ ਜੇਕਰ ਸ਼ੁੱਕਰ ਤੁਹਾਡੀ ਰਾਸ਼ੀ ਵਿੱਚ ਖਰਾਬ ਗ੍ਰਹਿ ਨਾਲ ਹੋਵੇ ਤਾਂ ਤੁਹਾਨੂੰ ਧਨ ਦੌਲਤ, ਪਿਆਰ ਤੇ ਵਿਆਹ ਦਾ ਸੁੱਖ ਨਹੀਂ ਮਿਲਦਾ, ਬਲਕਿ ਤੁਸੀਂ ਇਹਨਾਂ ਦੇ ਪਿੱਛੇ ਭੱਜਦੇ ਹੋ। ਪਰ 108 ਸਾਲ ਬਾਅਦ ਸ਼ੁੱਕਰ ਦੇਵ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਅਪਾਰ ਪਿਆਰ, ਧਨ ਦੌਲਤ ਤੇ ਸੁੱਖ ਸਮਰਿੱਧੀ ਦੇਣ ਵਾਲੇ ਹਨ। ਇਸ ਲਈ ਤੁਸੀਂ ਵੀ ਇਸ ਵੀਡੀਓ ਨੂੰ ਅਖੀਰ ਤੱਕ ਪੂਰਾ ਦੇਖੋ, ਕਿਉਂਕਿ ਇਹ ਕਿਸਮਤ ਵਾਲੀ ਰਾਸ਼ੀ ਤੁਹਾਡੀ ਵੀ ਹੋ ਸਕਦੀ ਹੈ। ਨੰਬਰ 1, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਰਾਸ਼ੀ ਵਿੱਚ ਸ਼ੁੱਕਰ ਦੇਵ ਦੀ ਕਿਰਪਾ ਨਾਲ ਇਹਨਾਂ ਨੂੰ ਆਪਣੇ ਪਿਆਰ ਨਾਲ ਸੰਬੰਧ ਵਧੀਆ ਹੋ ਸਕਦੇ ਹਨ, ਜਿਸ ਨਾਲ ਇਹ ਹੋਰ ਵੀ ਜ਼ਿਆਦਾ ਰੋਮਾਂਟਿਕ ਹੋ ਸਕਦੇ ਹਨ। ਸ਼ੁੱਕਰ ਦੇਵ ਦੀ ਕਿਰਪਾ ਨਾਲ ਤੁਹਾਨੂੰ ਆਪਣੇ ਦੋਸਤਾਂ ਦਾ ਪੂਰਾ ਸਾਥ ਮਿਲੇਗਾ ਤੇ ਇਹ ਤੁਹਾਡੇ ਕਾਰੋਬਾਰ ਵਿੱਚ ਹੋਰ ਵੀ ਵਧੀਆ ਸੰਬੰਧ ਬਣਾ ਸਕਦੇ ਹਨ। ਵ੍ਰਿਸ਼ਚਿਕ ਰਾਸ਼ੀ ਦੇ ਬੱਚੇ ਪੜ੍ਹਾਈ ਵਿੱਚ ਵਧੀਆ ਪ੍ਰਦਰਸ਼ਨ ਕਰ ਸਕਦੇ ਹਨ। ਜੋ ਲੋਕ ਆਪਣਾ ਕਾਰੋਬਾਰ ਕਰਦੇ ਹਨ, ਉਹਨਾਂ ਨੂੰ ਸ਼ੁੱਕਰਦੇਵ ਤੇ ਰਾਹੂ ਗ੍ਰਹਿ ਦੀ ਕਿਰਪਾ ਨਾਲ ਵਪਾਰ ਵਿੱਚ ਵਾਧਾ ਹੋ ਸਕਦਾ ਹੈ, ਜਿਸ ਨਾਲ ਇਹ ਬਹੁਤ ਧਨ ਲਾਭ ਕਮਾ ਸਕਦੇ ਹਨ। ਨੰਬਰ 2, ਰਾਹੂ ਗ੍ਰਹਿ ਤੇ ਸ਼ੁੱਕਰਦੇਵ ਮਿਲ ਕੇ ਮਿਥੁਨ ਰਾਸ਼ੀ ਵਾਲਿਆਂ ਦੀ ਕਿਸਮਤ ਬਦਲ ਦੇਣ ਵਾਲੇ ਹਨ, ਜਿਸ ਨਾਲ ਮਿਥੁਨ ਰਾਸ਼ੀ ਵਾਲਿਆਂ ਨੂੰ ਆਪਣੇ ਪਰਿਵਾਰ ਦਾ ਪੂਰਾ ਸੁੱਖ ਮਿਲੇਗਾ। ਮਿਥੁਨ ਰਾਸ਼ੀ ਦੇ ਲੋਕ ਆਪਣੀ ਨਵੀਂ ਚੀਜ਼ ਲੈਣ ਦਾ ਸੁਪਨਾ ਪੂਰਾ ਕਰ ਸਕਦੇ ਹਨ। ਮਿਥੁਨ ਰਾਸ਼ੀ ਦੇ ਲੋਕ ਮਿੱਠੀ ਬੋਲੀ ਨਾਲ ਆਪਣੀ ਨੌਕਰੀ ਵਿੱਚ ਤਰੱਕੀ ਕਰ ਸਕਦੇ ਹਨ। ਸ਼ੁੱਕਰਦੇਵ ਦੀ ਕਿਰਪਾ ਨਾਲ ਮਿਥੁਨ ਰਾਸ਼ੀ ਵਾਲਿਆਂ ਦੇ ਸਭ ਸੁਪਨੇ ਪੂਰੇ ਹੋ ਜਾਣਗੇ ਤੇ ਇਹਨਾਂ ਦੇ ਘਰ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇਗਾ। ਜੇਕਰ ਮਿਥੁਨ ਰਾਸ਼ੀ ਦੇ ਲੋਕ ਕਿਸੇ ਕੰਮ ਨੂੰ ਜ਼ਿਆਦਾ ਸੋਚਣ ਦੀ ਬਜਾਏ ਕਰਨ ਤੇ ਇਹਨਾਂ ਨੂੰ ਬਹੁਤ ਤਰੱਕੀ ਮਿਲ ਸਕਦੀ ਹੈ। ਨੰਬਰ 3, ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਲਈ ਇਹ ਟਾਈਮ ਬਹੁਤ ਉਤਸ਼ਾਹ ਤੇ ਖੁਸ਼ੀ ਵਾਲਾ ਹੋ ਸਕਦਾ ਹੈ, ਜਿਸ ਨਾਲ ਇਹਨਾਂ ਦਾ ਮਨ ਵੀ ਬਹੁਤ ਖੁਸ਼ ਤੇ ਜੀਵਨ ਖੁਸ਼ੀਆਂ ਭਰਿਆ ਹੋ ਸਕਦਾ ਹੈ। ਪਰਿਵਾਰ ਵਿੱਚ ਚੱਲ ਰਹੇ ਖਟਾਸ ਖਤਮ ਹੋ ਜਾਵੇਗੀ ਤੇ ਪਰਿਵਾਰ ਇੱਕ ਹੋ ਜਾਵੇਗਾ। ਨੌਕਰੀ ਤੇ ਕਾਰੋਬਾਰ ਵਿੱਚ ਤਰੱਕੀ ਹੋਣ ਨਾਲ ਧਨ ਲਾਭ ਹੋ ਸਕਦਾ ਹੈ, ਜਿਸ ਕਰਕੇ ਤੁਸੀਂ ਆਪਣੇ ਘਰ ਵਿੱਚ ਨਵਾਂ ਕੰਮ ਵੀ ਕਰਵਾ ਸਕਦੇ ਹੋ। ਧਨੂ ਰਾਸ਼ੀ ਵਾਲਿਆਂ ਨੂੰ ਧਾਰਮਿਕ ਕੰਮ ਕਰਨ ਨਾਲ ਮਾਨਸਿਕ ਸ਼ਾਂਤੀ ਮਿਲਦੀ ਹੈ, ਜਿਸ ਨਾਲ ਸ਼ਨੀ ਦੇਵ ਦਾ ਆਸ਼ੀਰਵਾਦ ਇਹਨਾਂ ਤੇ ਸਦਾ ਬਣਿਆ ਰਹਿੰਦਾ ਹੈ। ਨੰਬਰ 4, ਸ਼ਨੀ ਦੇਵ ਤੇ ਸ਼ੁੱਕਰ ਦੇਵ ਇੱਕ ਦੂਜੇ ਦੇ ਦੋਸਤ ਹੋਣ ਕਰਕੇ ਸ਼ੁੱਕਰ ਦੇਵ ਕੁੰਭ ਰਾਸ਼ੀ ਵਾਲਿਆਂ ਤੇ ਮਿਹਰਬਾਨ ਹੋ ਜਾਣਗੇ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਬਹੁਤ ਸਮੇਂ ਤੋਂ ਰੁਕੇ ਕੰਮ ਪੂਰੇ ਹੋ ਜਾਣਗੇ। ਸ਼ੁੱਕਰ ਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲੇ ਯਾਤਰਾ ਵੀ ਕਰ ਸਕਦੇ ਹਨ, ਜਿਸ ਨਾਲ ਇਹਨਾਂ ਨੂੰ ਆਪਣੇ ਪਰਿਵਾਰ ਤੇ ਦੋਸਤਾਂ ਦਾ ਪੂਰਾ ਸਾਥ ਮਿਲੇਗਾ। ਕੁੰਭ ਰਾਸ਼ੀ ਦੇ ਜੋ ਲੋਕ ਜ਼ਮੀਨ ਜਾਇਦਾਦ ਖਰੀਦ ਵੇਚ ਦਾ ਕੰਮ ਕਰਦੇ ਹਨ, ਉਹਨਾਂ ਨੂੰ ਬਹੁਤ ਧਨ ਲਾਭ ਹੋ ਸਕਦਾ ਹੈ। ਸ਼ੁੱਕਰ ਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਸਮਾਜ ਵਿੱਚ ਇੱਜ਼ਤ ਮਿਲੇਗੀ। ਨੰਬਰ 5, meen rashi ਵਿੱਚ ਸ਼ੁੱਕਰ ਦੇਵ ਦੀ ਚੰਗੀ ਦਸ਼ਾ ਹੋਣ ਕਰਕੇ meen rashi ਵਾਲਿਆਂ ਦੀ ਧਨ ਦੌਲਤ ਵਿੱਚ ਵਾਧਾ ਹੋ ਸਕਦਾ ਹੈ ਤੇ ਨਾਲ ਹੀ ਇਹਨਾਂ ਦੇ ਆਪਣੇ ਭੈਣ ਭਰਾ ਨਾਲ ਰਿਸ਼ਤੇ ਹੋਰ ਵੀ ਮਜ਼ਬੂਤ ਹੋ ਜਾਣਗੇ। ਸ਼ੁੱਕਰਦੇਵ ਦੀ ਕਿਰਪਾ ਨਾਲ meen rashi ਵਾਲਿਆਂ ਨੂੰ ਵਧੀਆ ਲਾਈਫ ਪਾਰਟਨਰ ਮਿਲ ਸਕਦਾ ਹੈ, ਜੋ ਇਹਨਾਂ ਦਾ ਹਰ ਕਦਮ ਤੇ ਸਾਥ ਦੇਵੇਗਾ। meen rashi ਵਾਲੇ ਸ਼ੁੱਕਰਦੇਵ ਦੀ ਕਿਰਪਾ ਹੋਣ ਕਰਕੇ ਕਾਰੋਬਾਰ ਦੀ ਦੁਨੀਆ ਵਿੱਚ ਇੱਕ ਨਵਾਂ ਨਾਮ ਬਣਾ ਸਕਦੇ ਹਨ, ਜਿਸ ਨਾਲ ਇਹਨਾਂ ਦੇ ਧਨ ਵਿੱਚ ਵਾਧਾ ਹੋਣ ਦੇ ਨਾਲ ਨਾਲ ਸਮਾਜ ਵਿੱਚ ਵੱਡਾ ਨਾਮ ਹੋ ਜਾਵੇਗਾ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।